ਪੰਜਾਬ ਨੂੰ ਤਬਾਹ ਕਰਨ ਵਾਸਤੇ ਕਾਂਗਰਸ ਨੇ ਬੜੀਆਂ-ਬੜੀਆਂ ਸਾਜਸ਼ਾ ਕੀਤੀਆਂ ਮੈਂ ਆਮ ਆਦਮੀ ਪਾਰਟੀ ਦਾ ਐਮਐਲਏ ਵੀ ਹਾਂ ਮੈਂ ਆਮ ਆਦਮੀ ਪਾਰਟੀ ਦਾ ਸੋਕਸਮੈਨ ਵੀ ਹਾਂ ਪਰ ਮੈਂ ਉਸ ਕਾਲੇ ਦੌਰ ਦਾ ਵਿਕਟਮ ਵੀ ਹਾਂ ਹਤਵਾ ਦਾ ਵਿਕਟਮ ਵੀ ਹਾਂ ਮੇਰੇ ਪਰਿਵਾਰ ਦੇ ਤਿੰਨ ਜੀ ਉਸ ਕਾਲੇ ਦੌਰ ਦੇ ਵਿੱਚ ਸ਼ਹੀਦ ਹੋਏ ਮੇਰੇ ਪਿੰਡ ਦੇ ਜਗਦੇਕਲਾ ਪਿੰਡ ਦੇ ਕਰੀਬ 25 ਬੰਦੇ ਪੋਦੋ ਇਸ ਅੱਤਵਾਦੀ ਅੱਗ ਵਿੱਚ ਸੜ ਗਏ ਜਿਹੜੀ ਅੱਤਵਾਦੀ ਅੱਗ ਜਿਹੜੀ ਆ ਉਹ ਇਸ ਕਾਂਗਰਸ ਦੇ ਲੀਡਰਾਂ ਦੇ ਸ਼ਾਸਨ ਕਰਕੇ ਪੰਜਾਬ ਦੇ ਵਿੱਚ ਪਾਲੀ ਸੀਗੀ ਉਹ ਸਭ ਪੁਰਾਣੇ ਲੋਕਾਂ ਨੂੰ ਚੇਤਾ ਹਊਗਾ ਪੁਰਾਣੇ ਜਰਨਲਿਸਟਾਂ ਨੂੰ ਚੇਤਾ ਹਊਗਾ ਜਦੋਂ 1980 ਦੇ ਵਿੱਚ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਸੀ ਸਰਦਾਰ ਦੁਬਾਰਾ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਸ ਸਮੇਂ ਜਿਹੜਾ ਪਹਿਲਾ ਸਭ ਤੋਂ ਵੱਡਾ ਕਾਂਡ ਹੋਇਆ ਉਹ ਢਿਲਵਾਂ ਦੇ ਦੇੜੇ ਇੱਕ ਬੱਸ ਵਿੱਚ ਇੱਕ ਫਿਰਕਾ ਦੇ ਲੋਕਾਂ ਨੂੰ ਲਾ ਕੇ ਕਤਲ ਕੀਤਾ ਗਿਆ ਇਹ ਜਦੋਂ ਤੁਸੀਂ ਸਾਧੀਆਂ ਕੜੀਆਂ ਜੋੜੋਗੇ ਛੇ ਤੁਹਾਨੂੰ ਪਤਾ ਲੱਗੂਗਾ ਕਿ ਕਾਂਗਰਸ ਨੇ ਪੰਜਾਬ ਨੂੰ ਕਿਦਾਂ ਤਬਾਹ ਕੀਤਾ ਉਹ ਮੈਂ ਵੀ ਕਹਿੰਦਾ ਕਿ ਪੰਜਾਬ ਨੂੰ ਆਜ ਤੱਕ ਸੰਕਟ ਦੇ ਵਿੱਚ ਤਕੜ ਵਿੱਚ ਵੀ ਕਾਂਗਰਸ ਜਿਹੜੀ ਜ਼ਿੰਮੇਵਾਰ ਰਹੀ ਜਦੋਂ ਦਰਵਾਦਾ ਸਿੰਘ ਮੁੱਖ ਮੰਤਰੀ ਸੀਗੇ ਸ਼ਾਇਦ ਮੈਂ ਗਲਤ ਨਾ ਬੋਲਦਾ ਬੀਬੀ ਪੱਠਲ ਜੀ ਉਸ ਸਮੇਂ ਉਹਨਾਂ ਦੀ ਕੈਬਨ ਦਾ ਹਿੱਸਾ ਸੀਗੇ ਅਰਮਿੰਦਵ ਜੀ ਤੱਕ ਤੇਤਾ ਸੀ ਕਾਲਜ ਪੜਦੇ ਸੀਗੇ ਉਸ ਕਾਰਨ ਤੋਂ ਬਾਅਦ ਪਹਿਲੀ ਵਾਰ ਪੰਜਾਬ ਦੇ ਅੰਦਰ ਸੀਆਪੀ ਦੀ ਐਂਟਰੀ ਹੋਈ ਔਰ ਪਹਿਲੀ ਵਾਰ ਪੈਦਾ ਮਿਲਟਰੀ ਫੋਰਸ ਆਈਆਂ ਔਰ ਪੰਜਾਬ ਦੇ ਸਿਰ ਤੇ ਕਬਜ਼ਾ ਚੜਨਾ ਸ਼ੁਰੂ ਹੋਇਆ ਜਿਹੜਾ ਅੱਜ ਵਾਧਾ ਵਾਧਾ ਕਿੱਥੇ ਵੱਧ ਗਿਆ ਔਰ ਇਹ ਲੋਕ ਪੰਜਾਬ ਦੇ ਵਿੱਚ ਕੀ ਕੀ ਤਜਰਬੇ ਕਰਦੇ ਨੇ ਆਪਣੀ ਗੱਦੀ ਵਾਸਤੇ ਕੱਲੇ ਪਠੱਲ ਦਾ ਬਿਆਨ ਨਹੀਂ ਤੁਸੀਂ ਡੇਢ ਮਹੀਨਾ ਪਹਿਲਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਿੰਦਰ ਸਿੰਘ ਦਾ ਇੱਕ ਬਿਆਨ ਸੁਣਿਆ ਉਹ ਕਹਿੰਦੇ ਵੇ ਜਦੋਂ ਕਾਂਗਰਸ ਐਮਪੀ ਸੀਗਾ ਮੈਂ 25 ਮੁੰਡਿਆਂ ਨੂੰ ਸਿਲੰਡਰ ਗਾਇਆ ਸੀਗਾ ਬਾਦੋਂ 25 ਦੇ 25 ਮੁੰਡੇ ਮਾਰ ਦਿੱਤੇ ਗਏ ਉਹ ਉਹਨਾਂ ਵਿੱਚ ਇਤਤਾ ਹੋੜਾ ਉਹ ਅੱਜ ਤੱਕ ਨਹੀਂ ਬੋਲੇ ਹੋੜ ਇਤਤਾ ਆ ਕਿ ਮੈਂ ਜਿਹੜੇ ਮੁੰਡੇ ਪੇਸ਼ ਕਰਾਇ ਸੀ ਉਹ ਮਾਰ ਦਿੱਤੇ ਗਏ ਸਰ ਸਾਡੇ ਪੁੱਤ ਜਿਹੜੇ ਐ ਗੱਜ ਦਾ ਬੂਰੀਆਂ ਨੂੰ ਬਵਾ ਦਿੱਤੇ ਇਹ ਗੱਜ ਬੂਰੀ ਸਭ ਦੇ ਸਾਡੇ ਪੁੱਤਾਂ ਨੂੰ ਕਟਰ ਨੇ ਉਹ ਨਹੀਂ ਦੱਸਿਆ ਕਿ ਉਹਨਾਂ ਮੁੰਡਿਆਂ ਦੀਆਂ ਲਾਸ਼ਾਂ ਕਿੱਥੇ ਗਈਆਂ ਉਹਨਾਂ ਮੁੰਡਿਆਂ ਦਾ ਨਾਂ ਕਿੱਥੇ ਗਏ ਪਤਾ ਨਹੀਂ ਉਹਨਾਂ ਦੇ ਮਾਪੇ ਕਿੱਦੇ ਅੱਜ ਤੱਕ ਡੀਕਦੇ ਹੋਣਗੇ ਕਾਂ ਦੇ ਸਹਜ ਸਹਜੇ ਪੰਜਾਬ ਦੇ ਲੋਕਾਂ ਨੂੰ ਦੱਸ ਰਹੀ ਆ ਕਿ ਅਸੀਂ ਕੀ ਕਰਤੂਤਾ ਕੀਤੀਆਂ ਪੰਜਾਬ ਦੇ ਵਿੱਚ ਸਾਰੀ ਦੁਨੀਆ ਨੂੰ ਪਤਾ ਕਿ ਜਦੋਂ 17 ਦੀ ਇਲੈਕਸ਼ਨ ਸੀਗੀ 2017 ਦੇ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਐਂਟਰੀ ਹੋਈ ਪਹਿਲਾਂ 14 ਦੀ ਲੋਕ ਸਭਾ ਵਿੱਚ ਹੋਈ ਫਿਰ 17 ਵਿੱਚ ਹੋਈ ਜਦੋਂ ਆਮ ਅਖਬਾਰਾਂ ਦੇ ਵਿੱਚ ਸੈਂਡਲਾਨਾ ਉੱਤੇ ਆਮ ਚੱਚਾ ਸੀਗੀ ਕਿ ਆਮ ਆਦਮੀ ਪਾਰਟੀ 100 ਸੀਟ ਜਿੱਜੂਗੀ ਤੇ ਉਸ ਸਮੇਂ ਮੋੜ ਬੰਬ ਤਮਾਕਾ ਕਰਾਇਆ ਗਿਆ ਤੇ ਕਾਗਜ਼ਦ ਦੀ ਸਰਕਾਰ ਵੜ ਗਈ ਅੱਜ ਮੈਡਮ ਪੱਠਲ ਦੇ ਬਿਆਨ ਤੋਂ ਇਹ ਚੀਜ਼ਾਂ ਸਭ ਲੋਕਾਂ ਦੇ ਸਾਹਮਣੇ ਆ ਗਈਆਂ ਕਿ ਪੰਜਾਬ ਨੂੰ ਕਿੱਦਾਂ ਤਬਾਹ ਕੀਤਾ ਗਿਆ ਪੰਜਾਬ ਕਿੱਦਾਂ ਵਿਵਾਦ ਕੀਤਾ ਗਿਆ ਪੰਜਾਬ ਨੂੰ ਕਿੱਦਾਂ ਅੱਖ ਦੀ ਪੱਟੀ ਦੇ ਵਿੱਚ ਚੋਖਿਆ ਗਿਆ ਕਿੱਦਾਂ ਪੰਜਾਬ ਦੇ ਵਿੱਚ ਚੌਂਕ ਚਲਾਣ ਦੇ ਵਿੱਚ ਬੰਬ ਚੱਲਦੇ تھے ਕਿੱਦਾਂ ਬੱਸਾਂ ਨੂੰ ਲਾ ਕੇ ਲੋਕਾਂ ਨੂੰ ਮਾਰਿਆ ਜਾਂਦਾ ਦਿਆ ਕਿੱਦਾਂ ਮਰਦਾ ਬਾਜੀ ਹੋਣੀ ਕਹਿੰਦੇ ਆ ਕਿ ਜੇ ਬੱਤੀ ਬੰਦ ਬੱਬ ਜਿਹੜੇ ਪੰਜਾਬ ਦੇ ਵਿੱਚ ਪਏ ਐ ਇਹਨਾਂ ਨੂੰ ਬੰਬਾਂ ਦਾ ਪਤਾ ਇਹਨਾਂ ਨੂੰ ਮੁੰਡੇ ਪੇਸ਼ ਕਰਾਉਂਦਾ ਪਤਾ ਇਹਨਾਂ ਨੂੰ ਅਫਸਰ ਆ ਕੇ ਕਹਿੰਦੇ ਬੰਬਤਵਾ ਕੇ ਖਦਾ ਦਈਏ ਕਾਂਗਰਸ ਇਹ ਪੋਲਿਟਿਕਸ ਕਰਦੀਦੀ ਇਹਨਾਂ ਨੇ ਆਪਣੇ ਮੂੰਹ ਇਹਨਾਂ ਦੇ ਲੀਡਰਾਂ ਦੇ ਬਿਆਨਾਂ ਨੇ ਆਪਣੇ ਮੂੰਹ ਹੋਂਸ ਸੈਸੇ ਦੱਸੀ ਜਾਂਦੇ ਆ ਕਿ ਅਸੀਂ ਕੀ ਕੀ ਕਰਤੂਤਾ ਕੀਤੀ ਹੈ ਬਸ ਮੈਂ ਪੰਜਾਬੀਓ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇਹ ਕਰਵਾਦ ਹੈ ਇਹ ਕਰਵਾਦ ਅਸਲ ਇਹਨਾਂ ਕਾਂਗਰਸੀਆਂ ਦਾ ਇੱਕ ਕਰਵਾਦ ਹੈ ਕਿ ਕਾਂਗਰਸੀਆਂ ਐਸੇ ਨੀਤੀਆਂ ਨੇ ਲੋਕਾਂ ਨੂੰ ਆਪਸੀ ਕਿੱਦਾਂ ਲੜਾਉਣਾ ਹੈ ਅਮਨ ਚੈਨ ਕਿੱਦਾਂ ਪੰਕ ਕਰਦਾ ਹੈ ਬੰਬ ਕਿੱਦਾਂ ਚੜਾਉਣੇ ਸਰਕਾਰਾਂ ਕਿੱਦਾਂ ਬਣਾਉਣੀ ਆ ਇਹ ਤਜਰਬੇ ਕੀਤੇ ਪੰਜਾਬ ਦੇ ਵਿੱਚ ਇਸ ਕਾਂਗ ਦਾਸ ਨੇ ਇਹ ਤਜਰਬੇ ਕਰਕੇ ਇਹ ਤਜਰਬੇ ਕਰਕੇ ਪੰਜਾਬ ਅੱਜ ਇੱਥੋਂ ਤੱਕ ਪਹੁੰਚ ਗਿਆ ਮੈਡਮ ਪਠੱਲ ਹਮੇਸ਼ਾ ਇਹ ਗੱਲ ਕਹਿੰਦੀ ਆ ਕਿਓ ਉਹ ਦੇਸ਼ ਵਕਤ ਬਾਬਾ ਹੀਰਾ ਸਿੰਘ ਪੱਠਲ ਦੀ ਬੇਟੀ ਹੈ ਇਹ ਸੱਚ ਹੈ ਪਰ ਮੈਂ ਉਹਨਾਂ ਨੂੰ ਕਹੂੰਗਾ ਕਿ ਲੋਕਾ ਕੀ ਇੱਕ ਦੇਸ਼ ਵਕਤ ਦੀ ਬੇਟੀ ਹੈ ਜਿਉ ਉਹਨੂੰ ਪੰਜਾਬ ਦੇ ਨਾਲ ਕੋ ਮੋਸੀਗਾ ਜਿਉ ਉਹਨੂੰ ਇਸ ਦੇਸ਼ ਦੇ ਨਾਲ ਕੋ ਮੋਸੀਗਾ ਪਹਿਲੀ ਗੱਲ ਤੇ ਇਹ ਨਾਫਸਾਂ ਦੇ ਉਹਨਾਂ ਬੰਦਿਆਂ ਦੇ ਜਿਹੜੇ ਬਬ ਤਬਾਕੇ ਕਰਨ ਦੀ ਸਲਾਮਾ ਦੇਦੇ ਸੀਗੇ ਉਹਨਾਂ ਦੇ ਨਾਂ ਉਦੋਂ ਹੀ ਮੈਡਮ ਪੱਠਲ ਨੂੰ ਦੱਸਣੇ ਚਾਹੀਦੇ ਸੀਗੇ ਜੇ ਉਹਦੋਂ ਨਹੀਂ ਦੱਸੇ ਤੇ ਅੱਜ ਵੀ ਜੇ ਉਹਨਾਂ ਨੂੰ ਪੰਜਾਬ ਨਾਲ ਪਿਆਰ ਹੈ ਅੱਜ ਵੀ ਜੇ ਉਹ ਸਮਝਦੇ ਆ ਕਿ ਇੱਕ ਦੇਸ਼ ਭਗਤ ਬਦਵਾਸ ਚ ਉਹ ਜੰਮੀ ਪਲੀ ਹੈ ਤੇ ਉਹਨਾਂ ਨੇ ਨਾਂ ਦੱਸਣੇ ਚਾਹੀਦੇ ਆ ਉਹ ਜੇ ਨਹੀਂ ਦੱਸਦੇ ਤੇ ਮੈਂ ਸਭ ਦਾ ਕਿ ਆਪਣੇ ਵੱਡੇ-ਵਡੇਰਿਆਂ ਦਾ ਨਾਂ ਵੀ ਉਹਨਾਂ ਨੇ ਕਲੰਕਤ ਕਰਕੇ ਦੱਸਤਾ ਵੱਡੇ-ਵਡੇਰਿਆਂ ਦੀ ਦੇਸ਼ ਭਗਤੀ ਜਿਹੜੀ ਹੈ ਉਹਨੂੰ ਵੀ ਮਿੱਟੀ ਜਿਦੋਲ ਕੇ ਰੱਖਤਾ ਮੈਡਮ ਪੱਠਲ ਨੇ ਉਹ ਜੇ ਵਾਕਿਆ ਹੈ ਉਹ ਪੰਜਾਬ ਦੀ ਧੀ ਕਹਿੰਦੀ ਆਪਣੇ ਆਪ ਨੂੰ ਹੀਰਾ ਸਿੰਘ ਪੱਠਲ ਦੀ ਧੀ ਐ ਉਹਨੂੰ ਅੱਜ ਉਹਨਾਂ ਅਫਸਾਂ ਦੇ ਹੋਰ ਨਾ ਦੱਸ ਦੇਣਾ ਚਾਹੀਦੇ ਪਹਿਲੀ ਗੱਲ ਤੇ ਉਦੋਂ ਦੱਸਦੇ ਚਾਹੀਦੇ ਕਿਉਂ ਵੀ ਦੱਸੇ ਕਿਉਂ ਵੀ ਕੈਪਟਨ ਨੂੰ ਨੰਦ ਸਿੰਘ ਨੇ ਦੱਸਿਆ ਉਦੋਂ ਉਸ ਸਮੇਂ ਕਿਉਂ ਨਹੀਂ ਦੱਸਿਆ ਕਿ ਮੈਂ 25 ਮੁੰਡੇ ਪੇਸ਼ ਕਰਦਾ ਸੀ ਉਹ ਮੁੰਡੇ ਬਾਅਦ ਦਿੱਤੇ ਗਏ ਅੱਜ ਕੈਪਟਨ ਨੂੰ ਜੱਤਾ ਆ ਗਿਆ ਅੱਜ ਕੈਪਟਨ ਕਹਿੰਦਾ ਵੀ ਤੂੰ ਕਦੇ ਕਦੀ ਨਹੀਂ ਦੀ ਨਹੀਂ ਹੁੰਦੀ ਇੰਨਾ ਲੰਮਾ ਸਮਾਂ 30 ਸਾਲ ਸਾਕਾਚਾ ਪੀ ਕੇ ਸੌਂਦੇ ਗਏ ਸਾਰੇ ਪੁੱਤਾਂ ਨੂੰ ਯਾਦ ਤੁਸੀਂ ਇਦਾਂ ਬਿਦਵਾਤਾ ਪੰਜਾਬੀਆਂ ਨੂੰ ਇਦਾਂ ਬਿਦਵਾਤਾ ਕਦੋਂ ਬੰਦਾ ਕੰਮ ਤੇ ਗਿਆ ਵਾਪਸ ਨਹੀਂ ਆਇਆ ਕਿਤੇ ਬੰਬ ਚੱਲ ਗਿਆ ਚੌਂਕ ਚ ਕਿਦਾ ਬੰਦ ਸੁਣ ਦੇ ਇਸ ਕਰਕੇ ਦੋਸਤੋ ਮੈਂ ਵਿਕਟਮ ਆ ਉਹਨਾਂ ਹਾਲਾਤਾਂ ਦਾ ਮੈਂ ਇਸ ਕਰਕੇ ਤੁਹਾਨੂੰ ਕਹਿਣਾ ਚਾਹੁੰਦਾ ਪੰਜਾਬੀਓ ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਕਾਂਗਰਸ ਦਾ ਅਸਲੀ ਰੂਪ ਕੀ ਹੈ ਹੁਣ ਕਿ ਉਹਦੀ ਬੋਲੇ ਕਾਲਦੇ ਹੁਣ ਕਿੱਥੇ ਗਏ ਰਾਣਾ ਪ੍ਰਿੰਟਡ ਕੰਪਨੀ ਹੋਰ ਕਿਉਂ ਦੀ ਮੈਡਮ ਮੱਠਲ ਦੇ ਬਿਆਨ ਤੇ ਬੋਲਦੇ ਦੱਸਣ ਕਾਗਜ਼ ਸੀ ਕਿ ਕਿਹੜੇ ਅਫਸਰ ਸੀ ਜਿਹੜੇ ਕਹਿੰਦੇ ਸੀ ਕਿ ਬੰਬਲਾਸ ਕੀਤੇ ਜਾਣ ਤਾਂ ਦਵਾ ਸਰਕਾਰ ਬਣੂਗੀ ਇਹ ਮੇਰਾ ਸਵਾਲ ਹੈ ਇਹਦੇ ਉੱਤੇ ਮੇਰਾ ਸਵਾਲ ਹੈ ਕਿ ਇਹ ਦੱਸਿਆ ਜਾਵੇ ਔਰ ਮੇਰੀ ਪੰਜਾਬ ਦੇ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਨ ਜੀ ਦੇ ਕੋਲੋਂ ਇਹ ਮੰਗ ਹੈ ਕਿ ਇਸ ਬਿਆਨ ਦੀ ਜਾਂਚ ਕਰਾਈ ਜਾਵੇ ਇਹ ਬਹੁਤ ਸੀਰੀਅਸ ਮੁੱਦਾ ਸਾਬ ਪੰਜਾਬ ਦੇ ਹਜ਼ਾਰਾਂ ਲੋਕ ਮਰ ਗਏ ਪੰਜਾਬ ਦੇ ਹਜ਼ਾਰਾਂ ਮੁੰਡੇ ਮਰ ਗਏ ਅੱਜ ਕਈ ਇਹਦੇ ਜੇਲ੍ਹਾਂ ਚ ਬੈਠੇ ਆ ਉਹ ਇਹਨਾਂ ਦੀ ਬਦੌਲਤ ਇਹ ਲੋਕ ਇਦਾਂ ਦੀਆਂ ਸਾਛਾ ਵਜਦੇ ਦੇ ਇਹਨਾਂ ਨੇ ਪੰਜਾਬ ਨੂੰ ਮਾਰਨ ਵਾਸਤੇ ਇਦਾਂ ਦੀਆਂ ਸਾਛਾ ਵਚੀਆਂ ਇਹਨਾਂ ਨੇ ਆਪਣੀ ਗੱਦੀ ਵਾਸਤੇ ਇਦਾਂ ਦੀਆਂ ਸਾਛਾ ਵਚੀਆਂ ਇਹ ਸਾਛਾ ਬੇਦਕਾਬ ਹੋਣੀਆਂ ਚਾਹੀਦੀਆਂ ਮਾਨ ਸਾਬ ਨੂੰ ਇਹ ਸਾਛਾ ਬੇਦਕਾਬ ਕਰਨੀਆਂ ਚਾਹੀਦੀਆਂ ਇਹ ਲੋਕ ਆਪ ਗੱਦੀ ਤੇ ਬਈ ਦਾ ਬਿਆਨ ਕਿੱਦਾਂ ਦੇ ਦਿੰਦੇ ਆ ਕਿਹੜੀ ਦੇਸ਼ ਭਗਤੀ ਹੈ ਨਾ ਦੀ ਆ ਦੇਸ਼ ਭਗਤੀ ਹੈ ਕਿ ਕੁਰਸੀ ਦੇ ਲਈ ਬੰਬ ਬੰਬ ਲਾਸਤ ਕਰਾਓ ਕੁਰਸੀ ਦੀ ਲਈ ਫਾਇਦਾ ਕਰਾਓ ਲੋਕਾਂ ਦਾ ਆਮ ਚੈਨ ਜਿਹੜਾ ਉਹਨੂੰ ਤੋੜੋ ਫਿਰਕਿਆਂ ਦੀ ਲੜਾਈ ਕਰਾਓ ਇਹ ਕਾਂਗਰਸ ਨੇ ਪੰਜਾਬ ਦੇ ਵਿੱਚ ਕੀਤਾ ਸੋ ਮੇਰਾ ਦੋਸ਼ ਹੈ ਕਿ ਮੈਡਮ ਪੱਠਲ ਦਾ ਬਿਆਨ ਕਾਂਗਰਸ ਦੇ ਉਹਨਾਂ ਗਧਾਵਾਂ ਤੋਂ ਜਿਹੜੇ ਗੰਦਾ ਪੰਜਾਬ ਨੂੰ ਬਦਵਾਦ ਕਰਨ ਲਈ ਕਾਂਗਰਸ ਨੇ ਕਿੱਥੇ ਆ ਉਨ੍ਹਾਂ ਗਦਾਵਾਂ ਤੋਂ ਥੋੜਾ ਥੋੜਾ ਪਰਦਾ ਚੁੱਕਦਾ ਸੋ ਪੰਜਾਬੀਓ ਮੇਰੀ